ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਹੈ, ਉਸ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਪਿਛਲੇ 1 ਤਰੀਕ ਤੋਂ ਲਗਾਤਾਰ ਕਾਮਯਾਬੀ ਹਾਸਲ ਹੁੰਦੀ ਆਈ ਹੈ। ਬਹੁਤ ਮਿਹਨਤ ਦੇ ਨਾਲ ਸਾਡੇ ਸਾਰੇ ਆਫਸਰਸ, ਐਸਪੀਡੀ ਸਾਹਿਬ, DSP R, DSP city, SHO Mamdot, CIA incharge, ਸਾਰੇ ਬਹੁਤ ਹੀ ਮੁਸਤੈਦੀ ਦੇ ਨਾਲ, ਬਹੁਤ ਅਲਰਟ ਹੋ ਕੇ ਤੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਆ। ਸਾਡੀ ਸਾਰੀ ਟੀਮ, ਜਿਹੜੇ ਸਾਡੇ ਮੁਲਾਜ਼ਮ ਆ, ਉਹ ਜਿਵੇਂ ਸਾਰੇ ਖੜੇ ਆ, ਇਹ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਨੇ ਹੁਣ ਇੱਕ ਮੁਕੱਦਮਾ ਨੰਬਰ 30 18/3/25 ਦਾ ਐਨਡੀਪੀਐਸ ਐਕਟ ਦੇ ਦੌਰਾਨ 1 ਕਿਲੋ 647 ਗ੍ਰਾਮ ਹੈਰੋਇਨ ਰਿਕਵਰ ਕਰਕੇ ਦੋ ਜਣਿਆਂ ਨੂੰ ਅਰੈਸਟ ਕੀਤਾ ਹੈ, ਚਰਨਜੀਤ ਸਿੰਘ ਉਰਫ ਚੰਨੂ ਤੇ ਆਕਾਸ਼ਵੀਰ ਸਿੰਘ ਉਰਫ ਗਗਨ ਤੇ ਇੱਕ ਬਲਵਿੰਦਰ ਸਿੰਘ ਉਰਫ ਕੁਲਵਿੰਦਰ ਪੁੱਤਰ ਗੁਰਦੀਪ ਸਿੰਘ, ਇਹ ਹਜੇ ਭਗੌੜਾ ਹੈ, ਇਸ ਨੂੰ ਅਸੀਂ ਜਲਦੀ ਕਾਬੂ ਕਰ ਲਾਂਗੇ। ਜਿਹੜਾ ਇਹਦੇ ਵਿੱਚ ਬਲਵਿੰਦਰ ਸਿੰਘ ਹੈ, ਉਹਦੇ ਤੇ ਪਹਿਲਾਂ ਵੀ ਇੱਕ ਪਰਚਾ, ਉਹਦੇ ਵਿੱਚ ਵੀ ਭਗੌੜਾ ਹੈ। ਇਹ ਮੁਕੱਦਮਾ ਨੰਬਰ 27 2424 ਦਾ ਐਨਡੀਪੀਐਸ ਦਾ, ਉਹਦੇ ਵਿੱਚ ਵੀ 1 ਕਿਲੋ ਹੈਰੋਇਨ ਸੀ ਤੇ ਇੱਕ ਪਿਸਟਲ ਸੀ, ਉਹਦੇ ਵਿੱਚ ਇਹ ਭਗੌੜਾ ਹੈ, ਉਹਦੇ ਵਿੱਚ ਵੀ ਇਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਤੇ ਐਵੇਂ ਹੀ ਇੱਕ ਮੁਕੱਦਮਾ ਨੰਬਰ 29 18/3 ਦਾ ਹੀ ਹੈ, ਸਮੀਨ ਉਰਫ ਸ਼ਿਵਾ, ਇਸ ਨੂੰ ਗ੍ਰਿਫਤਾਰ ਕਰਕੇ 100 ਗ੍ਰਾਮ ਹੈਰੋਇਨ ਐਸਐਚਓ ਕੈਂਟ ਫਿਰੋਜ਼ਪੁਰ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਤੇ ਰਿਕਵਰੀ ਕੀਤੀ ਗਈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਲੈ ਕੇ ਜਾ ਰਹੇ ਸਰ?
ਇਹ ਇਹਨਾਂ ਦਾ ਜਿਹੜੀ ਚੱਲ ਰਹੀ ਹੈ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਉਹੀ ਹੈ ਵੀ ਇਹਨਾਂ ਨੂੰ ਜਿਸ ਬੰਦੇ ਨੇ ਵੀ ਇਹ ਵੇਚ ਰਹੇ ਸੀ, ਵੇਚਣੀ ਸੀ ਇਹਨਾਂ ਨੇ, ਬੈਕਵਰਡ ਤੇ ਫਾਰਵਰਡ ਲਿੰਕੇਜਸ ਉਹਦੇ ਵਿੱਚ ਕਰਕੇ ਤੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ, ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਦੋ ਅਰੈਸਟ ਹੋਏ ਉਸ ਮੁਕੱਦਮਾ ਨੰਬਰ 30 ਦੇ ਵਿੱਚ ਤੇ ਇੱਕ ਭਗੌੜਾ ਉਹਦੇ ਵਿੱਚ ਭੱਜਣ 'ਚ। ਸੰਪਰਕ ਪ੍ਰੋਗਰਾਮ ਕਰ ਰਹੇ ਹਾਂ ਆਮ ਪਬਲਿਕ ਦੇ ਨਾਲ ਤੇ ਸੰਪਰਕ ਪ੍ਰੋਗਰਾਮ ਸਟੂਡੈਂਟਸ ਦੇ ਨਾਲ, ਉਸ ਦਾ ਕਾਫੀ ਅੱਛਾ ਅਸਰ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ 'ਚ ਤੇ ਜਿਹੜੇ ਸਟੂਡੈਂਟ ਹੈ ਤੇ ਜਿਹੜੇ ਯੰਗਸਟਰ ਹੈ, ਉਹ ਅੱਗੇ ਆ ਰਹੇ ਆ ਇਸ ਜਿਹੜੀ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਉਹ ਅੱਗੇ ਵੱਧ ਚੜ੍ਹ ਕੇ ਆ ਰਹੇ ਆ।
ਸਰ, ਯੂਥ ਪੈਸਾ ਕਮਾਉਣ ਲਈ ਇਹ ਰਸਤਾ ਆਸਾਨ ਸਮਝਦੀ, ਤੁਸੀਂ ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਕੰਮ ਕਰਕੇ ਪੈਸੇ ਦੇ ਨਾਲ ਪੈਸਾ ਤਾਂ ਮਿਲਦਾ ਵਾ, ਪਰ ਜੇ ਫੜੇ ਜਾਣ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਜਾਣਾ, ਤੁਸੀਂ ਆਪਦੇ ਵੱਲੋਂ ਕੀ ਮੈਸੇਜ ਦਿਓਗੇ?
ਮੇਰਾ ਇਹੀ ਮੈਸੇਜ ਹੈ ਜੀ, ਜਿਵੇਂ ਮੈਂ ਪਿੱਛੇ ਕਈ ਕਾਲਜਸ ਦੇ ਵਿੱਚ ਜਾ ਕੇ ਉੱਥੇ ਬੱਚਿਆਂ ਦੇ ਨਾਲ ਇੰਟਰੈਕਟ ਕਰੀਦਾ ਤਾਂ ਉਹਨਾਂ ਨੂੰ ਦੱਸੀਦਾ ਵੀ ਜਿਹੜੇ ਇਹਦੇ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਹੈ, ਇਹ ਤੁਹਾਨੂੰ ਕਿਵੇਂ ਮੈਂਟਲੀ, ਫਿਜ਼ੀਕਲੀ, ਸੋਸ਼ਲੀ ਤੇ ਇਕਨੋਮਿਕਲੀ ਤੁਹਾਨੂੰ ਹਰ ਪਰਿਵਾਰ ਨੂੰ ਇਹ ਡੁਬੋ ਦਿੰਦਾ ਹੈ। ਪਰਿਵਾਰ ਦੇ ਪਰਿਵਾਰ ਨਸ਼ਟ ਹੋ ਜਾਂਦੇ ਆ, ਬਰਬਾਦ ਹੋ ਜਾਂਦੇ ਆ। ਤੇ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਨਾ ਸਿਰਫ ਆਪਾਂ ਖੁਦ ਇਸ ਨਸ਼ਿਆਂ ਤੋਂ ਦੂਰ ਰਹੀਏ, ਪਰ ਆਪਣੇ ਜਿਹੜੇ ਆਲੇ ਦੁਆਲੇ ਆਪਣੇ ਦੋਸਤ, ਮਿੱਤਰ, ਭੈਣ ਭਰਾ, ਉਹਨਾਂ ਨੂੰ ਵੀ ਆਪਾਂ ਇਹਦੀ ਅਵੇਅਰਨੈਸ ਕ੍ਰੀਏਟ ਕਰਕੇ ਤੇ ਆਪਾਂ ਨਸ਼ਿਆਂ ਤੋਂ ਦੂਰ ਰੱਖੀਏ। ਤੇ ਜਿਹੜੇ ਕੋਈ ਕਿਸੇ ਦੇ ਭੈਣ ਭਰਾ, ਬੱਚੇ ਕੋਈ ਇਸ ਦੇ ਵਿੱਚ ਨਸ਼ਾ ਕਰਨ ਲੱਗ ਗਏ ਆ, ਉਹਨਾਂ ਨੂੰ ਆਪਾਂ ਮੁੱਖ ਧਾਰਾ 'ਚ ਲੈ ਕੇ ਆਈਏ, ਉਹਨਾਂ ਦਾ ਇਲਾਜ ਕਰਵਾਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਦੀ ਮਨੋਬਲ ਵਧਾਈਏ ਤਾਂ ਕਿ ਉਹ ਇਹ ਨਸ਼ਿਆਂ ਨੂੰ ਛੱਡ ਸਕਣ ਤੇ ਆਪਣੇ ਮੁੱਖ।